ਮੈਗਾਸਟਾਰ ਅਮਿਤਾਭ ਬੱਚਨ ਦੀ ਬੇਟੀ ਸ਼ਵੇਤਾ ਨੰਦਾ ਮਸ਼ਹੂਰ ਡਿਜ਼ਾਈਨਰ ਜੋੜੀ ਜਾਨੀ ਖੋਸਲਾ ਲਈ ਰੈਂਪ ਤੇ ਉਤਰੀ। ਸ਼ਵੇਤਾ ਸਫੇਦ ਰੰਗ ਦੇ ਗਾਊਨ ਵਿੱਚ ਬੇਹੱਦ ਖੂਬਸੂਰਤ ਲੱਗ ਰਹੀ ਸੀ, ਜਿਨ੍ਹਾਂ ਇੱਕ ਅਲੱਗ ਤਰ੍ਹਾਂ ਦਾ ਤਾਜ ਵੀ ਪਾਇਆ ਸੀ। ਸ਼ਵੇਤਾ ਨੂੰ ਵੇਖਣ ਲਈ ਪੂਰਾ ਬੱਚਨ ਪਰਿਵਾਰ ਮੌਜੂਦ ਸੀ। ਸ਼ਵੇਤਾ ਦੇ ਪਿਤਾ ਅਮਿਤਾਭ ਨੇ ਉਹਨਾਂ ਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਬੇਟੀ ਕਰਾਰ ਦਿੱਤਾ। ਬਿਗ ਬੀ ਮੁਤਾਬਕ ਉਹ ਬਹੁਤ ਮਾਣ ਮਹਿਸੂਸ ਕਰ ਰਹੇ ਨੇ। ਰਿਤਿਕ ਰੋਸ਼ਨ ਤੇ ਕੰਗਣਾ ਰਣੌਤ ਹਾਲ ਵਿੱਚ ਆਹਮੋ ਸਾਹਮਣੇ ਹੋ ਗਏ। ਖਬਰ ਹੈ ਕਿ ਮਹਿਬੂਬ ਸਟੂਡੀਓ ਵਿੱਚ ਦੋਹਾਂ ਦੀ ਅਚਾਨਕ ਮੁਲਾਕਾਤ ਹੋ ਗਈ। ਦੋਹਾਂ ਨੇ ਇੱਕ ਦੂਜੇ ਨੂੰ ਦਰਕਿਨਾਰ ਕਰ ਦਿੱਤਾ। ਕੰਗਣਾ ਅੱਖਾਂ ਹੇਠਾਂ ਕਰਕੇ ਲੰਘ ਗਈ ਅਤੇ ਰਿਤਿਕ ਫਿਰ ਤੋਂ ਆਪਣੀ ਗੱਡੀ ਦੇ ਵਿੱਚ ਹੀ ਬਹਿ ਗਏ, ਜਦੋਂ ਤੱਕ ਕੰਗਣਾ ਉੱਥੋਂ ਚਲੀ ਨਹੀਂ ਗਈ। ਬਾਲੀਵੁੱਡ ਅਭਿਨੇਤਾ ਰਣਵੀਰ ਸਿੰਘ ਨੇ ਹਾਲ ਹੀ 'ਚ ਵਿੰਬਲਡਨ ਚੈਂਪੀਅਨਸ਼ਿਪ ਦੇ ਸਾਬਕਾ ਚੈਂਪੀਅਨ ਸਟੇਨ ਸਮਿਥ ਨਾਲ ਮੁਲਾਕਾਤ ਕੀਤੀ। ਸਮਿਥ ਭਾਰਤ ਵਿੱਚ ਸ਼ੂ ਬ੍ਰਾਂਡ ਦੇ ਪ੍ਰਚਾਰ ਲਈ ਆਏ ਸਨ। ਰਣਵੀਰ ਦੀ ਉਹਨਾਂ ਨਾਲ ਗੱਲਬਾਤ ਵੀ ਹੋਈ। ਰਣਵੀਰ ਮੁਤਾਬਕ ਉਹਨਾਂ ਕਦੇ ਇਸ ਬਾਰੇ ਸੋਚਿਆ ਵੀ ਨਹੀਂ ਸੀ। ਆਗਾਮੀ ਫਿਲਮ ਵਜ੍ਹਾ ਤੁਮ ਹੋ ਦੀ ਅਭਿਨੇਤਰੀ ਸਨਾ ਖਾਨ ਨੇ ਆਪਣੇ ਇੰਟੀਮੇਟ ਸੀਨਸ ਬਾਰੇ ਕਿਹਾ ਕਿ ਉਹਨਾਂ ਨੂੰ ਨਿਰਦੇਸ਼ਕ ਤੇ ਪੂਰਾ ਭਰੋਸਾ ਸੀ। ਸਨਾ ਮੁਤਾਬਕ ਉਹਨਾਂ ਨੂੰ ਸ਼ਰਮਨ ਜੋਸ਼ੀ ਅਤੇ ਗੁਰਮੀਤ ਚੌਧਰੀ ਨਾਲ ਕੰਮ ਕਰਕੇ ਕਾਫੀ ਚੰਗਾ ਮਹਿਸੂਸ ਹੋਇਆ ਹੈ। ਸਨਾ ਦੀ ਇਹ ਫਿਲਮ 2 ਦਸੰਬਰ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਭਿਨੇਤਾ ਅਦਿੱਤਿਆ ਪੰਚੋਲੀ ਨੂੰ ਪਾਰਕਿੰਗ ਸੰਬੰਧੀ ਹੋਏ ਝਗੜੇ ਦੇ ਮਾਮਲੇ ਵਿੱਚ 1 ਸਾਲ ਦੀ ਸਜ਼ਾ ਅਤੇ 20,000 ਰੁਪਏ ਜੁਰਮਾਨਾ ਲਗਾਇਆ ਗਿਆ ਹੈ। ਹਾਲਾਂਕਿ ਪੰਚੋਲੀ ਨੂੰ ਉੱਪਰਲੀ ਅਦਾਲਤ ਤੱਕ ਅਪੀਲ ਕਰਨ ਲਈ ਜ਼ਮਾਨਤ ਦੇ ਦਿੱਤੀ ਗਈ ਹੈ। ਅਭਿਨੇਤਰੀ ਸ਼ਰਧਾ ਕਪੂਰ ਦੇਸ਼ ਵਿੱਚ ਭੁੱਖਮਰੀ ਨੂੰ ਲੈ ਕੇ ਚਿੰਤਾ ਵਿੱਚ ਹੈ। BBC ਨਾਲ ਗੱਲਬਾਤ ਦੌਰਾਨ ਸ਼ਰਧਾ ਨੇ ਕਿਹਾ ਕਿ ਫਿਲਮੀ ਖੇਤਰ ਨੂੰ ਲੈ ਕੇ ਉਹਨਾਂ ਦੇ ਅਰਮਾਨ ਬਹੁਤ ਉੱਚੇ ਨਹੀਂ ਹਨ, ਪਰ ਉਹ ਆਪਣੇ ਦੇਸ਼ ਨੂੰ ਭੁੱਖ ਤੋਂ ਪੂਰੀ ਤਰ੍ਹਾਂ ਮੁਕਤ ਕਰਨ ਦੀ ਤਮੰਨਾ ਰੱਖਦੀ ਹੈ। ਅਮਰੀਕਾ 'ਚ ਰਾਸ਼ਟਰਪਤੀ ਅਹੁਦੇ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਗਰਮ ਹੈ। ਇਸੇ ਵਿਚਾਲੇ ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਨੇ ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਲਈ ਸਮਰਥਨ ਜਤਾਇਆ ਹੈ। ਸਲਮਾਨ ਨੇ ਟਵੀਟ ਕਰਕੇ ਕਿਹਾ ਹੈ ਕਿ ਉਹ ਹਿਲੇਰੀ ਦੇ ਜਿੱਤਣ ਦੀ ਉਮੀਦ ਕਰਦੇ ਨੇ।
ਉਹ ਜੇ ਤੂੰ ਨਖਰੋ ਹਸੀਨ, ਮੈਂ ਵੀ ਗੱਭਰੂ ਸ਼ਕੀਨ। ਹਾਂ ਨਖਰੋ ਹਸੀਨ, ਮੈਂ ਵੀ ਗੱਭਰੂ ਸ਼ਕੀਨ। ਜਾਣ ਜਾਣ ਕੇ ਕੋਲੋਂ ਦੀ ਛੱਡ ਲੰਘਣਾ ਲੰਘਣਾ। ਮਿੱਤਰਾਂ ਦੇ, ਮਿੱਤਰਾਂ ਦੇ, ਉਹ ਮਿੱਤਰਾਂ ਦੇ ਪਾਇਆ ਕੜਾ ਜੱਚਦਾ, ਜੇ ਤੇਰੇ ਜੱਚਦਾ ਬਾਹਾਂ 'ਚ ਪਾਇਆ ਕੰਗਣਾ।
ਗਾਇਕ ਮਹਿਤਾਬ ਵਿਰਕ ਦਾ ਨਵਾਂ ਗੀਤ ਕੜਾ ਵਰਸਸ ਕੰਗਣਾ ਰਿਲੀਜ਼ ਹੋ ਗਿਆ, ਜਿਸ ਵਿੱਚ ਮਹਿਤਾਬ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹ ਪਹਿਲਾਂ ਪਿਆਰ ਦੀਆਂ ਪੀਂਘਾਂ ਪਾਉਂਦੇ ਨੇ ਅਤੇ ਫਿਰ ਇਸ ਨੂੰ ਪ੍ਰਵਾਨ ਚੜਾਉਣ ਦੀ ਤਿਆਰੀ ਕਰਦੇ ਦਿਖ ਰਹੇ ਨੇ। Zee TV ਦੇ ਸ਼ੋਅ ਯਾਰੋਂ ਕੀ ਬਰਾਤ ਵਿੱਚ ਇਸ ਹਫ਼ਤੇ ਅਜੇ ਦੇਵਗਨ, ਸੰਜੇ ਦੱਤ ਅਤੇ ਅਭਿਸ਼ੇਕ ਬੱਚਨ ਸ਼ਿਰਕਤ ਕਰਨਗੇ, ਜਿਸ ਨੂੰ ਸਾਜਿਦ ਖਾਨ ਅਤੇ ਰਿਤੇਸ਼ ਦੇਸ਼ਮੁਖ ਹੋਸਟ ਕਰ ਰਹੇ ਨੇ। ਇਹ ਪਹਿਲੀ ਵਾਰ ਹੈ ਕਿ ਤਿੰਨੇ ਸਿਤਾਰੇ ਕਿਸੇ ਸ਼ੋਅ ਵਿੱਚ ਇਕੱਠੇ ਨਜ਼ਰ ਆਉਣਗੇ।